ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਤਾ ਸਭ ਨੂੰ ਕਿ ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ sangrur ਦੇ ਵਿੱਚ ਜੋ ਧਰਨਾ ਲਗਾਉਣ ਦਾ ਜਿਹੜਾ ਐਲਾਨ ਕੀਤਾ ਸੀ ਕੋਟ ਦੁੰਨੇ ਦੀ ਧਰਤੀ ਤੋਂ, ਉਹ ਅੱਜ ਨੌਜਵਾਨਾਂ ਨੇ ਪੂਰਾ ਕਰ ਦਿੱਤਾ। ਬੇਸ਼ੱਕ ਪੁਲਿਸ ਅਤੇ ਸਰਕਾਰ ਦੀਆਂ ਰੋਕਾਂ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਲੋਕ ਆਪ ਮੁਹਾਰੇ ਖੇਤਾਂ ਦੇ ਵਿੱਚ ਹੁੰਦੇ ਹੋਏ ਉਸ ਧਰਨੇ ਵਾਲੀ ਜਗ੍ਹਾ ਤੇ ਪਹੁੰਚ ਗਏ ਅਤੇ ਵੱਡਾ ਇਕੱਠ ਕਰ ਦਿੱਤਾ। ਬੇਸ਼ੱਕ ਕਈ ਕਿਸਾਨ ਯੂਨੀਅਨ ਦੇ ਆਗੂਆਂ, ਕਈ ਧਾਰਮਿਕ ਆਗੂਆਂ, ਕਈ ਹੋਰ ਪੋਲੀਟੀਕਲ ਬੰਦਿਆਂ ਨੂੰ ਜਿਹੜਾ ਪੁਲਿਸ ਨੇ ਘਰ ਦੇ ਵਿੱਚ ਡਿਟੇਨ ਕੀਤਾ ਹੋਇਆ ਗਾ, ਘਰ ਦੇ ਵਿੱਚ ਨਜ਼ਰਬੰਦ ਕੀਤੇ ਹੋਏ ਨੇ, ਪਰ ਉਸ ਦੇ ਬਾਵਜੂਦ ਵੀ ਹਜ਼ਾਰਾਂ ਨੌਜਵਾਨਾਂ ਨੇ sangrur ਦੇ ਉਸ ਮਹਿਲਾਂ ਰਾਜੇ ਦੇ ਘਰ, ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਦੀ ਕੋਠੀ ਦੇ ਮੂਹਰੇ ਇੱਕ ਧਰਨਾ ਵੱਡਾ ਦੇ ਦਿੱਤਾ। ਬੇਸ਼ੱਕ ਆਪਾਂ ਕਹਿ ਦਈਏ ਪੁਲਿਸ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਨੌਜਵਾਨਾਂ ਨੂੰ ਰੋਕਣ ਲਈ, ਪਰ ਕਹਿੰਦੇ ਜਿਹੜੇ ਬੰਨ੍ਹ ਨੇ ਉਹ ਪਾਣੀ ਦੇ, ਜਦੋਂ ਪਾਣੀ ਦਾ ਵਹਾਅ ਆ ਜੇ ਉਹ ਥੰਮੇ ਨਹੀਂ ਜਾਂਦੇ ਹੁੰਦੇ ਕਿਸੇ ਤੋਂ। ਇਹ ਤਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ ਬਾਅਦ ਚ, ਪਹਿਲਾਂ ਆਪਾਂ ਭਗਵੰਤ ਮਾਨ ਦੀ ਗੱਲ ਕਰ ਲਈਏ ਕਿ ਭਗਵੰਤ ਮਾਨ ਸਾਹਿਬ ਤੂੰ ਮੁੱਖ ਮੰਤਰੀ ਆ ਪੰਜਾਬ ਦਾ, ਇੰਨਾ ਹੰਕਾਰ ਨਹੀਂ ਚਾਹੀਦਾ। ਇਹ ਕੁਰਸੀਆਂ, ਅਹੁਦੇ ਸਭ ਕੁਛ ਇੱਥੇ ਹੀ ਰਹਿ ਜਾਂਦੇ ਆ। ਬਾਦਲ ਕਹਿੰਦੇ ਕਿਹਾ ਸੀ ਪੱਚੀ ਸਾਲ ਰਾਜ ਕਰਨ ਨੂੰ, ਅੱਜ ਉਹ ਫਿਰਦੇ ਆ ਲੇਲੜੀਆਂ ਕੱਢਦੇ। ਉਹੀ ਕਾਂਗਰਸ ਜਿਹਨੇ ਪੱਚੀ ਸਾਲ ਰਾਜ ਕੀਤਾ, ਸਿੱਖਾਂ ਤੇ ਜ਼ੁਲਮ ਕੀਤਾ, ਉਹ ਫਿਰਦੇ ਅੱਜ ਡਗਨਵਾਉਂਦੇ। ਕੋਈ ਭਾਜਪਾ 'ਚ ਭੱਜਿਆ ਫਿਰਦਾ, ਕੋਈ ਕਿੱਧਰ ਭੱਜਿਆ ਫਿਰਦਾ, ਕੋਈ ਕਿੱਧਰ ਭੱਜਿਆ ਫਿਰਦਾ, ਕੰਧਾਂ ਕੰਧਾਂ 'ਚ ਟੱਕਰਾਂ ਮਾਰਦੇ ਫਿਰਦੇ ਆ। ਤੇਰਾ ਸੁਪਨਾ ਕਹਿੰਦਾ ਸੀ ਮੈਂ ਇਨਕਲਾ ਇਨਕਲਾਬੀਆਂ ਵਾਲਾ ਮੇਰਾ ਸੁਪਨਾ ਗਾ, ਮੈਂ ਭਗਤ ਸਿੰਘ ਦੀ ਸੋਚ ਤੇ ਚੱਲਦਾ। ਕਿ ਇਹ ਭਗਤ ਸਿੰਘ ਦੀ ਸੋਚ ਆ ਜਿੱਥੇ ਪੱਤਰਕਾਰਾਂ ਨੂੰ ਜਲੀਲ ਕੀਤਾ ਜਾਂਦਾ, ਪੱਤਰਕਾਰਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਬੰਦ ਕੀਤਾ ਜਾਂਦਾ, ਕਿਤੇ ਰੇਹੜੀ ਵਾਲਿਆਂ ਨੂੰ ਲੱਤਾਂ ਮਾਰੀਆਂ ਜਾਂਦੀਆਂ ਨੇ, ਕਿਤੇ ਬੇਦਸ ਬੇਦੋਸ਼ੀਆਂ ਨੂੰ ਕੁੱਟਿਆ ਜਾਂਦਾ ਗਾ। ਇਹ ਕਿਹੜੇ ਕਾਨੂੰਨ ਦੇ ਦਾਇਰੇ ਵਿੱਚ ਲਿਖਿਆ ਤਾਂ ਸਾਨੂੰ ਵੀ ਸਮਝਾ ਦੇ।
ਹੰਕਾਰੀ ਮੁੱਖ ਮੰਤਰੀ ਨਾ ਬਣ, ਜਿਵੇਂ ਜਿਸ ਤਰ੍ਹਾਂ ਬੇਅੰਤਾ ਬਣਿਆ ਸੀ ਤੇ ਤੈਨੂੰ ਸਭ ਲੋਕਾਂ ਨੇ ਵੋਟਾਂ ਪਾਈਆਂ, ਨਾ ਕਿ ਇੱਥੇ ਤੈਨੂੰ ਕਿਸੇ ਹਿੰਦੂ ਨੇ ਵੋਟ ਪਾਈ ਆ। ਕਹਿਣ ਦਾ ਭਾਵ ਕਿ ਸਿੱਖਾਂ ਦੀਆਂ ਬਰਾਬਰ ਵੋਟਾਂ ਨੇ, ਗਿਣਤੀ ਕਰਕੇ ਦੇਖ ਲੈ ਕਿ ਕਿਹਦੀਆਂ ਵੋਟਾਂ ਪੰਜਾਬ ਦੇ ਵਿੱਚੋਂ ਤੈਨੂੰ ਪਈਆਂ ਨੇ ਜ਼ਿਆਦੇ। ਤੇ ਤੂੰ ਕਹਿੰਦਾ ਮੈਂ ਪੌਣੇ ਤਿੰਨ ਕਰੋੜ ਦਾ ਰਾਖਾਂਗਾ, ਤੇ ਪੌਣੇ ਤਿੰਨ ਕਰੋੜ ਦੇ ਲੋਕਾਂ ਦਾ ਜਿਹੜਾ ਤੂੰ ਹਾਲ ਕੀਤਾ ਹੋਇਆਗਾ ਇਸ ਵੇਲੇ, ਜਿਹੜੇ ਤੇਰੇ ਭਾਈਵਾਲ ਨੇ, ਜਿਹੜੇ ਤੂੰ ਚੰਗੇ ਕੰਮ ਕੀਤੇ ਉਹਨੂੰ ਅਸੀਂ ਚੰਗੇ ਕਹਾਂਗੇ, ਪਰ ਜਿਹੜਾ ਤੂੰ ਧੱਕੇਸ਼ਾਹੀ ਕਰ ਰਿਹਾਗਾ ਲਗਾਤਾਰ, ਭਾਨੇ ਨੂੰ ਤੂੰ ਲੱਖ ਵਾਰੀ ਨਾ ਛੱਡ, ਨਾ ਸਾਡਾ ਕੋਈ ਉਹਦੇ ਨਾਲ ਨਾਤਾ ਨਾ ਕੁਛ ਹੋਰ ਆ। ਅਸੀਂ ਇੱਕ ਪੱਤਰਕਾਰ ਆ, ਅਸੀਂ ਜਿੱਥੇ ਜਿਹੜਾ ਬੰਦਾ ਗਲਤ ਆ ਉਹਦੀ ਆਲੋਚਨਾ ਕਰਦੇ ਆ, ਜਿਹੜਾ ਸਹੀ ਆ ਉਹਨੂੰ ਸਹੀ ਕਹਿੰਦੇ ਆ। ਐਨੀ ਕੁ ਜੁਰਤ ਅਸੀਂ ਰੱਖਦੇ ਆ ਬੋਲਣ ਲੱਗਿਆ। ਤੇ ਤੁਹਾਨੂੰ ਅੱਜ ਮੈਂ ਵੀਡੀਓ ਸੁਣਾ ਦਿੰਦਾ, ਜਿਨ੍ਹਾਂ ਨੌਜਵਾਨਾਂ ਨੇ ਸਿੱਧੂ ਮੂਸੇਵਾਲਾ ਮਰਵਾ ਦਿੱਤਾ, ਯਾਨੀ ਕਿ ਉਸ ਨੂੰ ਵੋਟ ਨਾ ਪਈ ਦੇ ਕਾਰਨ ਉਹ ਇਸ ਦੁਨੀਆ ਤੋਂ ਚਲਿਆ ਗਿਆ, ਤੇ ਤੈਨੂੰ ਲੋਕਾਂ ਨੇ ਵੋਟਾਂ ਪਾ ਕੇ ਉਸ ਪਦਵੀ ਤੇ ਬਿਠਾਇਆ। ਪਹਿਲਾਂ ਵੀਡੀਓ ਤੁਹਾਨੂੰ ਦੋ ਦਿਖਾਉਣਾ, ਇੱਕ ਉਹਨਾਂ ਨੌਜਵਾਨਾਂ ਦੀ ਜਿਹੜੇ ਅੱਜ ਪਛਤਾ ਰਹੇ ਨੇ ਭਗਵੰਤ ਮਾਨ ਨੂੰ ਵੋਟ ਪਾ ਕੇ, ਤੇ ਦੂਜੀ ਵੀਡੀਓ ਦਿਖਾਉਣਾ ਜਿਹੜੇ ਪੁਲਿਸ ਵਾਲੇ ਬੇਹੱਕੇ ਇੱਕ ਜੂਸ ਵਾਲੇ ਰੇਹੜੀ ਵਾਲੇ ਨੂੰ ਸਿਰ ਤੇ ਦਸਤਾਰਾਂ ਬੰਨੀਆਂ ਨੇ, ਕਿਵੇਂ ਕੁੱਟ ਰਹੇ ਨੇ। ਧਿਆਨ ਨਾਲ ਸੁਣੋ ਦੋਨੇ ਵੀਡੀਓ।
ਵਾਹ ਓਏ ਮਨ, ਬਦਲਾਅ ਦੇ ਚੱਕਰ 'ਚ ਵੀਰੇ ਤੈਨੂੰ ਵੋਟਾਂ ਪਾਈਆਂ ਸੀ, ਬੜੀ ਸਪੋਰਟ ਕੀਤੀ ਯਾਰ ਤੇਰੀ, ਪਰ ਅੱਜ ਸੱਚੀ ਸਾਨੂੰ ਉਸ ਚੀਜ਼ ਦਾ ਅਫਸੋਸ ਹੋ ਰਿਹਾ ਕਿ ਅਸੀਂ ਉਹ ਬੰਦੇ ਦਾ ਸਾਥ ਛੱਡ ਕੇ ਤੇਰਾ ਸਾਥ ਦਿੱਤਾ ਜਿਹਨੇ ਕਿ ਸਾਡੇ ਮਾਨਸਾ ਦਾ ਨਾਂ ਹੈ ਤੇ ਪੰਜਾਬੀਆਂ ਦਾ ਨਾਂ ਹੈ ਦੁਨੀਆ ਤੇ ਚਮਕਾਤਾ। ਮੈਂ ਗੱਲ ਕਰਦਾ ਮੂਸੇ ਵਾਲੇ ਬਾਈ ਦੀ। ਅਸੀਂ ਬਾਈ ਸਾਡੇ ਪਿੰਡਾਂ ਦਾ ਹੋਣ ਦੇ ਬਾਵਜੂਦ ਵੀ ਉਹਦਾ ਸਾਥ ਨਹੀਂ ਦਿੱਤਾ ਕਿਉਂਕਿ ਅਸੀਂ ਚਾਹੁੰਦੇ ਸੀ ਬਦਲਾਅ, ਪਰ ਸਾਨੂੰ ਨਹੀਂ ਪਤਾ ਸੀ ਕਿ ਬਦਲਾਅ ਇਹੋ ਜਿਹਾ ਹੋਊਗਾ ਜਿੱਦਾਂ ਹੁਣ ਭਾਨੇ ਸਿੱਧੂ ਨਾਲ ਕੀ ਕੀ ਕੁਝ ਹੋ ਰਿਹਾ ਬਾਈ, ਕਿੰਨਾ ਧੱਕਾ ਹੋ ਰਿਹਾ ਹਨਾ। ਇਹ ਸਾਰਾ ਕੁਝ ਲਵੀ ਆ ਬਾਈ, ਸਾਰਿਆਂ ਨੂੰ ਪਤਾ ਹੀ ਆ ਕੀ ਹੋਈ ਜਾਂਦਾ। ਬਾਕੀ ਅੱਤ ਤੇ ਅੰਤ ਚ ਬਾਈ ਤੂੰ ਆਪ ਹੀ ਕਹਿਣਾ ਹੁੰਦਾ ਵੀ ਥੋੜਾ ਜਿਹਾ ਫਰਕ ਹੁੰਦਾ, ਟੇਪੀ ਤੇ ਆਦਕ ਦਾ ਫਰਕ ਆ। ਹੁਣ ਮੈਨੂੰ ਲੱਗਦਾ ਬਾਈ ਤੇਰਾ ਵੀ ਅੰਤ ਨੇੜੇ ਆ, ਜਿਹੜਾ ਤੂੰ ਇਸ ਚੀਜ਼ਾਂ ਤੇ ਹਨਾ ਬਿਲਕੁਲ ਵੀ ਗੌਰ ਨਹੀਂ ਕਰ ਰਿਹਾ ਕਿ ਕੀ ਹੋ ਰਿਹਾ, ਜਦੋਂ ਕਿ ਮੈਨੂੰ ਤਾਂ ਲੱਗਦਾ ਕਿ ਕਰਵਾਈ ਸਾਰਾ ਕੁਝ ਤੂੰ ਰਿਹਾ। ਸੋ ਬਹੁਤ ਮਾੜੀ ਗੱਲ ਆ ਭਰਾ ਮੇਰਾ, ਜਿੰਨਾ ਸੋਚਿਆ ਸੀ ਤੂੰ, ਜਿੰਨੀਆਂ ਗੱਲਾਂ ਸਾਨੂੰ ਕਹੀਆਂ ਸੀ, ਜਿੰਨੀਆਂ ਗੱਲਾਂ ਤੂੰ ਵਾਅਦੇ ਲੋਕਾਂ ਨਾਲ ਕਰੇ ਸੀ, ਕਿਸੇ ਵੀ ਗੱਲ ਤੇ ਤੂੰ ਖਰਾ ਨਹੀਂ ਉਤਰਿਆ।
ਸੁਣ ਲਿਆ ਨੌਜਵਾਨਾਂ ਦਾ ਬਿਆਨ। ਉਹਨਾਂ ਨੌਜਵਾਨ ਕਹਿੰਦੇ ਨੇ ਅਸੀਂ ਅੱਜ ਸਿੱਧੂ ਮੂਸੇਵਾਲਾ ਮਰਵਾ ਲਿਆ, ਪਰ ਬਦਲਾਅ ਦੇ ਚੱਕਰ ਵਿੱਚ ਤੈਨੂੰ ਵੋਟਾਂ ਪਾਤੀਆਂ। ਦੂਜੀ ਆ ਵੀਡੀਓ ਅੱਜ sangrur ਦੀ ਆ, ਦੇਖੋ ਕਿਵੇਂ ਪੁਲਿਸ ਕੁੱਟ ਰਹੀ ਇੱਕ ਨਿਹੱਥੇ ਨੌਜਵਾਨ ਨੂੰ।
sangrur ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪਲ ਪਲ ਦੀ। ਆਹ ਦੇਖ ਦੇਖ ਸਕਦੇ ਹੋ ਜੀ।
ਦੇਖ ਸਕਦੇ ਹੋ ਜੀ।
ਇੱਕ ਮਿੰਟ ਕੱਟੀ ਕਿ ਮੈਂ ਦੁਬਾਰੇ ਤੁਹਾਨੂੰ ਵੀਡੀਓ ਚੱਲ
ਕਿਸੇ ਵੀ ਗੱਲ ਤੇ ਤੂੰ ਖਰਾ ਨਹੀਂ ਉਤਰਿਆ।
ਸੁਣ ਲਿਆ ਨੌਜਵਾਨਾਂ ਦਾ ਬਿਆਨ। ਉਹਨਾਂ ਨੌਜਵਾਨ ਕਹਿੰਦੇ ਨੇ ਅਸੀਂ ਅੱਜ ਸਿੱਧੂ ਮੂਸੇਵਾਲਾ ਮਰਵਾ ਲਿਆ, ਪਰ ਬਦਲਾਅ ਦੇ ਚੱਕਰ ਵਿੱਚ ਤੈਨੂੰ ਵੋਟਾਂ ਪਾਤੀਆਂ। ਦੂਜੀ ਆ ਵੀਡੀਓ ਅੱਜ ਸੰਗਰੂਰ ਦੀ ਆ, ਦੇਖੋ ਕਿਵੇਂ ਪੁਲਿਸ ਕੁੱਟ ਰਹੀ ਇੱਕ ਨਿਹੱਥੇ ਨੌਜਵਾਨ ਨੂੰ।
ਸੰਗਰੂਰ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪਲ ਪਲ ਦੀ। ਆਹ ਦੇਖ ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ,
ਇੱਕ ਮਿੰਟ ਕੱਟੀ ਕਿ ਮੈਂ ਦੁਬਾਰੇ ਤੁਹਾਨੂੰ ਵੀਡੀਓ ਚਾਲੂ ਕਰਕੇ ਦਿਖਾਉਣਾਗਾ। ਇਹ
ਦੇਖ ਸਕਦੇ ਹੋ ਜੀ। ਸੰਗਰੂਰ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪਲ ਪਲ ਦੀ। ਆਹ ਦੇਖ ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ। ਗੱਡੀ ਵਾਲਾ ਵੀ ਹੋ ਸਕਦਾ ਹੈ। ਉਹ ਬਾਈ ਗੱਡੀ ਵਾਲਾ, ਜੂਸ ਵਾਲਾ ਯਾਰ, ਉਸੇ ਨੂੰ ਡਾਂਗਾ ਨਾਲ ਲੈ। ਜੂਸ ਵਾਲੀ ਗੱਡੀ ਹੈ ਉਹਦੀ। ਆਹ ਦੇਖ ਸਕਦੇ ਹੋ ਜੀ, ਜੂਸ ਵਾਲੇ ਦੇ ਵੀ ਦੇਖ ਸਕਦੇ ਹੋ ਡਾਂਗਾ ਲੱਗੀਆਂ। ਜੂਸ ਦੀ ਰੇਹੜੀ ਲਾਈ ਹੋਈ ਸੀ ਇਹਨੇ, ਦੇਖ ਸਕਦੇ ਹੋ ਵੀ। ਦੇਖਿਆ ਕਰੋ ਬਾਈ ਜੀ ਮਾੜਾ ਜਿਹਾ। ਉਰੇ ਆ ਬਾਈ, ਆ ਦੇਖੋ ਲੱਤ ਤੇ ਦੇਖੋ ਜੀ, ਦੇਖ ਸਕਦੇ ਹੋ ਲੱਤ ਤੇ ਸੱਟ ਵੱਜੀ ਆ ਬਾਈ ਦੇ, ਦੇਖ ਸਕਦੇ ਹੋ। ਜੂਸ ਦੀ ਰੇਹੜੀ ਸੀ, ਇਹਦੀ ਵੀ ਲੱਤ ਤੇ ਡਾਂਗ ਮਾਰ ਗਈ। ਤੇ ਯਾਰ ਪੰਜਾਬ ਦੇ ਜਾਇਓ, ਪੰਜਾਬ ਦਾ ਖਾਂਦੇ ਹੋ ਯਾਰ, ਇਹ ਤਾਂ ਦੇਖ ਲਓ ਮਾੜਾ ਮੋਟਾ ਕਿ ਜੂਸ ਜੂਸ ਦੀ ਰੇਹੜੀ ਹੈ।
ਹਰਦੀਪ ਸਿੰਘ ਆ ਜੀ। ਆਜੂ ਤਾਂ ਆਹ ਫਰੀਦਕੋਟ ਦੀ ਗਾਲੀ ਗੱਡੀ ਮੇਰੀ ਪਿੰਡ ਮੇਰਾ ਭਿੱਖੀ ਕੋਲ ਮੱਤੀ ਪਿੰਡ ਆ ਜੀ।
ਆਹ ਦੇਖ ਸਕਦੇ ਹੋ ਬਾਈ ਦੇ ਡਾਂਗ ਮਾਰੀ ਮਾੜਾ ਤੋਂ ਬਾਈ।
ਆ ਤੁਰਾ ਜਾਂਦਾ ਬਾਈ, ਬਾਰਡਰ ਡਾਂਗ ਮਾਰ ਜਾਂਦਾ।
ਆਹ ਦੇਖ ਸਕਦੇ ਹੋ,
ਵੀਡੀਓ ਬਣਾਉਂਦਾ ਹੋਇਆ ਮੈਂ।
ਆਹ ਦੇਖ ਸਕਦੇ ਹੋ, ਆਹ ਦੇਖੋ ਬਾਈ, ਦੇਖ ਸਕਦੇ ਹੋ ਜੀ ਜੂਸ ਦੀ ਰੇਹੜੀ ਉਹਦੀ ਦੇਖੋ, ਉਹ ਇਹਦੇ ਵੀ ਡਾਂਗਾ ਫੇਰ ਗਏ।
ਕਿਉਂ ਭਗਵੰਤ ਸਿਆਂ, ਇਹ ਤੇਰੀ ਪੁਲਿਸ ਆ? ਇੱਥੇ ਕਿਰਤ ਕਰਨ ਵਾਲਿਆਂ ਤੇ ਵੀ ਡਾਂਗਾਂ ਨੇ। ਇੱਕ ਠੰਡ ਦਾ ਮਾਰਾ ਵਿਚਾਰਾ, ਪੇਟ ਦਾ ਮਾਰਾ ਪਾਪੀ, ਪਾਪੀ ਪੇਟ ਦਾ ਮਾਰਾ। ਕਿਸੇ ਨੌਜਵਾਨ ਨੇ ਜਾ ਕੇ ਉੱਥੇ ਸੰਗਰੂਰ ਰੇਹੜੀ ਲਾ ਲਈ ਕਿ ਉੱਥੇ ਇਕੱਠ ਹੋਣਾ ਤੇ ਮੇਰਾ ਜਿਹੜਾ ਜੂਸ ਆ ਉਹ ਵਿਕ ਜਾਣਾਗਾ ਤੇ ਆਪਣਾ ਪਾਲਣ ਪੋਸ਼ਣ ਕਰ ਲੈਣਾਗਾ। ਪਰ ਭਗਵੰਤ ਮਾਨ ਇੰਨਾ ਧੱਕਾ ਨਾ ਕਰ। ਸਰਕਾਰਾਂ ਨਾ ਸਦਾ ਰਹਿੰਦੀਆਂ ਤੇ ਨਾ ਰਹਿਣੀਆਂ ਨੇ। ਇੱਥੇ ਜ਼ੁਲਮ ਕਰਨ ਵਾਲਿਆਂ ਦਾ ਨਾਸ ਹੋ ਜਾਂਦਾ ਹੈਗਾ, ਲੋਕ ਨਾਮ ਤੱਕ ਨਹੀਂ ਲੈਂਦੇ। ਜਿਹੜੇ ਲੋਕ ਜ਼ੁਲਮ ਕਰਦੇ ਨੇ, ਅਤਿਆਚਾਰ ਕਰਦੇ ਨੇ, ਚਾਹੇ ਉਹ ਕਿਸੇ ਮਰਜ਼ੀ ਸ਼੍ਰੇਣੀ ਦਾ ਬੰਦਾ ਹੋਵੇ।
ਇੱਥੇ ਵੱਡੇ ਵੱਡੇ ਆ ਕੇ ਤੁਰ ਗਏ, ਬਾਦਸ਼ਾਹ ਸਿਕੰਦਰ ਵਰਗੇ ਜਿਹੜੇ ਕਹਿੰਦੇ ਸੀ ਅਸੀਂ ਪਾਵੇ ਦੇ ਨਾਲ ਕਾਲ ਬੰਨ੍ਹਿਆ, ਇੱਥੇ ਉਹ ਨਹੀਂ ਰਹੇ। ਤੇ ਮਾੜਾ ਮੋਟਾ ਜਿਹੜਾ ਇਹ ਦਿਮਾਗ ਤੋਂ ਕੰਮ ਲੈ ਕਿ ਜੇ ਕਿਸੇ ਤੇ ਬੇਕਸੂਰਾ ਪਰਚਾ ਹੋਇਆ, ਉਹਦੀ ਇੱਕ ਕਮੇਟੀ ਦਾ ਗਠਨ ਕਰ, ਇਨਕੁਆਇਰੀਆਂ ਬਿਠਾ, ਲੋਕਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕਿ ਜੇਕਰ ਭਾਈ ਤੁਹਾਡਾ ਬੰਦਾ ਸੱਚਾ ਹੈਗਾ ਤਾਂ ਕੋਈ ਗੱਲ ਨਹੀਂ, ਰਿਹਾਈ ਕੀਤੀ ਜਾਏਗੀ, ਪਰ ਜੇਕਰ ਦੋਸ਼ ਸਾਬਤ ਹੋਏ ਤਾਂ ਨਹੀਂ ਹੋਵੇਗੀ। ਤੂੰ ਇਹ ਲੋਕਾਂ ਨੂੰ ਆ ਕੇ ਵਿੱਚ ਵਿਚਰਦਾ, ਤੇਰਾ ਇੱਕ ਬਿਆਨ ਨਹੀਂ ਆਇਆ ਹਾਲੇ ਤੱਕ। ਪਹਿਲਾਂ ਵਾਲੀਆਂ ਤੇ ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ, ਤੇ ਤੂੰ ਸ਼ਾਇਦ ਪਹਿਲਾਂ ਵਾਲਿਆਂ ਨਾਲੋਂ ਜ਼ੁਲਮ ਕਰਨ ਦੇ ਵਿੱਚ ਥੋੜਾ ਅੱਗੇ ਟੱਪ ਗਿਆ। ਬਾਕੀ ਕੰਮਾਂ ਦਾ ਤਾਂ ਪਤਾ ਨਹੀਂ, ਜ਼ੁਲਮ ਕਰਨ ਦੇ ਵਿੱਚ ਤੂੰ ਜ਼ਰੂਰ ਅੱਗੇ ਟੱਪਿਆਂਗਾ। ਇਹ ਅੱਜ ਭਗਵੰਤ ਮਾਨ ਦੀ ਸਰਕਾਰ ਤੱਕ ਜਿਹੜੀ ਇਹ ਵੀਡੀਓ ਇਹ ਜ਼ਰੂਰ ਪਹੁੰਚਾ ਦਿਓ, ਕਿਉਂਕਿ ਚੌਥਾ ਥੰਮ ਮੰਨੇ ਜਾਂਦੇ ਪੱਤਰਕਾਰ ਇੱਥੇ ਇੱਕ ਕਹਿੰਦੇ ਅਸੀਂ ਡੈਮੋਕ੍ਰੇਸੀ ਆ, ਤੇ ਡੈਮੋਕ੍ਰੇਸੀ ਕਾਹਦੀ ਇੱਥੇ, ਕਾਹਦੀ ਇੱਥੇ ਆਜ਼ਾਦੀ ਆ? ਬੋਲਣ ਸਾਥੋਂ ਨੂੰ ਸਾਨੂੰ ਨਹੀਂ ਦਿੱਤਾ ਜਾਂਦਾ, ਸੋਸ਼ਲ ਮੀਡੀਆ ਤਾਂ ਬੰਦ ਹੋ ਜਾਂਦਾ, ਨੈਟਵਰਕ ਤਾਂ ਬੰਦ ਹੋ ਜਾਂਦੇ ਆ, ਇੱਥੇ ਬੜੇ ਵੱਡੇ ਚੈਨਲ ਬੰਦ ਹੋ ਗਏ। ਇੰਨੀ ਧੱਕੇਸ਼ਾਹੀ ਮਾੜੀ ਹੁੰਦੀ ਆ। ਤੇ ਕਹਿਣ ਦਾ ਭਾਵ ਕਿ ਜੇਕਰ ਕਿਸੇ ਵਿੱਚ ਕਸੂਰ ਆ, ਕੋਈ ਕਮੇਟੀਆਂ ਬਿਠਾਈਆਂ ਜਾਂਦੀਆਂ, ਬੜਾ ਕੁਝ ਕੀਤਾ ਜਾਂਦਾ ਹੁੰਦਾ ਗਾ। ਮੁੱਖ ਮੰਤਰੀ ਆ, ਵੱਡਾ ਅਹੁਦਾ ਤੇਰੇ ਕੋਲੇ ਪੰਜਾਬ ਦਾ ਇਸ ਵੇਲੇ। ਤੇ ਬਾਕੀ ਦੁਬਾਰੇ ਤੁਹਾਡੇ ਰੂਬਰੂ ਹੋਵਾਂਗੇ, ਖਾਸ ਗੱਲਬਾਤ ਫੇਰ ਲੈ ਕੇ ਹੋਵਾਂਗੇ। ਉਸ ਤੱਕ ਤੱਕ ਮੈਨੂੰ ਦਿਓ ਇਜਾਜ਼ਤ। ਮੈਂ ਹਾਂ Makhan Singh Ubha. ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।